ਇੱਕ ਵਾਰ ਦੀ ਗੱਲ ਹੈ, ਪਿੰਡ ਚੰਦਨਪੁਰ ਵਿੱਚ ਇੱਕ ਬਹੁਤ ਅਮੀਰ ਘਰਾਣਾ ਸੀ। ਘਰ ਦਾ ਮਾਲਕ ਸੀ ਠਾਕੁਰ ਦਇਆ ਰਾਮ। ਉਸ ਕੋਲ ਵੱਡੇ-ਵੱਡੇ ਖੇਤ, ਸੋਨੇ-ਚਾਂਦੀ ਦੇ ਭੰਡਾਰ, ਨੌਕਰ-ਚਾਕਰ ਤੇ ਵੱਡਾ ਮਹਿਲ ਸੀ। ਪਰ ਠਾਕੁਰ ਦੇ ਮਨ ਵਿੱਚ ਇੱਕ ਬੜੀ ਬੇਚੈਨੀ ਰਹਿੰਦੀ ਸੀ। ਉਹ ਰਾਤ ਨੂੰ ਨੀਂਦ ਨਾ ਆਉਣੀ, ਦਿਨ ਨੂੰ ਚੈਨ ਨਹੀਂ ਆਉਂਦਾ ਸੀ। ਉਸ ਨੇ ਬਹੁਤ ਵੈਦ-ਹਕੀਮਾਂ ਨੂੰ ਬੁਲਾਇਆ, ਪੰਡਤਾਂ ਨੂੰ ਪੂਜਾ-ਪਾਠ ਕਰਵਾਏ, ਪਰ ਮਨ ਨੂੰ ਸ਼ਾਂਤੀ ਨਹੀਂ ਮਿਲੀ। ਇੱਕ ਦਿਨ ਪਿੰਡ ਵਿੱਚ ਤਿੰਨ ਸੰਤ ਆਏ। ਉਹਨਾਂ ਦੇ ਨਾਂ ਸਨ ਬਾਬਾ ਨਿਰੰਜਨ ਦਾਸ ਜੀ, ਬਾਬਾ ਕਰਮ ਸਿੰਘ ਤੇ ਬਾਬਾ ਗੁਰਦਿੱਤਾ ਜੀ। ਉਹ ਫ਼ਕੀਰ ਸਨ, ਪਾਟੇ-ਪੁਰਾਣੇ ਕੱਪੜੇ ਪਾਏ ਹੋਏ ਸਨ, ਪਰ ਉਹਨਾਂ ਦੇ ਚਿਹਰੇ 'ਤੇ ਇੱਕ ਨੂਰ ਸੀ, ਚਮਕ ਸੀ। ਪਿੰਡ ਵਾਲੇ ਉਹਨਾਂ ਨੂੰ ਵੇਖ ਕੇ ਦੂਰੋਂ ਹੀ ਨਮਸਕਾਰ ਕਰਦੇ। ਠਾਕੁਰ ਨੇ ਵੀ ਸੁਣਿਆ ਕਿ ਮਹਾਂਪੁਰਖ ਆਏ ਹੋਏ ਹਨ। ਉਹ ਤੁਰੰਤ ਉਹਨਾਂ ਨੂੰ ਮਿਲਣ ਗਿਆ ਤੇ ਬਹੁਤ ਸਤਿਕਾਰ ਨਾਲ ਆਖਿਆ, "ਸੰਤ ਜੀ, ਮੇਰੇ ਘਰ ਤੁਸੀਂ ਆਓ, ਮੈਂ ਤੁਹਾਡੀ ਸੇਵਾ ਕਰਨਾ ਚਾਹੁੰਦਾ ਹਾਂ। ਮੇਰੇ ਘਰ ਵਿੱਚ ਸਭ ਕੁਝ ਹੈ, ਸੋਨੇ ਦੀਆਂ ਥਾਲੀਆਂ, ਦੁੱਧ, ਘਿਓ ਦੀਆਂ ਨਦੀਆਂ, ਨਰਮ ਬਿਸਤਰੇ, ਤੁਸੀਂ ਆਰਾਮ ਨਾਲ ਰਹੋ।" ਸੰਤਾਂ ਨੇ ਇੱਕ ਦੂਜੇ ਵੱਲ ਵੇਖਿਆ ਤੇ ਮੁਸਕਰਾ ਕੇ ਆਖਿਆ, "ਠਾਕੁਰ ਜੀ, ਅਸੀਂ ਤਾਂ ਫ਼ਕੀਰ ਹਾਂ, ਸਾਡਾ ਘਰ ਤਾਂ ਖੁੱਲ੍ਹਾ ਅਸਮਾਨ ਹੈ, ਪਰ ਤੇਰੀ ਸ਼ਰਧਾ ਵੇਖ ਕੇ ਅਸੀਂ ਤੇਰੇ ਘਰ ਚੱਲਦੇ ਹਾਂ।" ਠਾਕੁਰ ਨੇ ਵੱਡੀ ਤਿਆਰੀ ਕੀਤੀ। ਮਹਿਲ ਦੇ ਵਿਹੜੇ ਵਿੱਚ ਸੋਨੇ ਦੀਆਂ ਥਾਲੀਆਂ ਰੱਖੀਆਂ, ਵਿੱਚ ਪਕੌੜੇ, ਖੀਰ, ਰਬੜੀ, ਫਲਾਂ ਦੇ ਢੇਰ ਲੱਗੇ। ਨੌਕਰਾਣੀਆਂ ਨੇ ਪੱਖੇ ਝੱਲਣੇ ਸ਼ੁਰੂ ਕੀਤੇ। ਠਾਕੁਰ ਖ਼ੁਦ ਸੰਤਾਂ ਦੇ ਪੈਰ ਦਬਾਉਣ ਲੱਗ ਪਿਆ। ਸੰਤਾਂ ਨੇ ਖਾਣਾ ਹੌਲੀ-ਹੌਲੀ ਖਾਧਾ, ਪਰ ਉਹਨਾਂ ਦੇ ਚਿਹਰੇ 'ਤੇ ਕੋਈ ਲਾਲਚ ਨਹੀਂ ਸੀ। ਖਾਣੇ ਤੋਂ ਬਾਅਦ ਬਾਬਾ ਨਿਰੰਜਨ ਦਾਸ ਜੀ ਨੇ ਠਾਕੁਰ ਨੂੰ ਪੁੱਛਿਆ, "ਠਾਕੁਰ ਜੀ, ਤੇਰੇ ਕੋਲ ਇੰਨਾ ਧਨ ਹੈ, ਇੰਨੀ ਸ਼ਾਨ ਹੈ, ਫਿਰ ਵੀ ਤੇਰੇ ਮਨ ਵਿੱਚ ਬੇਚੈਨੀ ਕਿਉਂ ਹੈ? ਕੀ ਗੱਲ ਹੈ?" ਠਾਕੁਰ ਨੇ ਅੱਖਾਂ ਵਿੱਚ ਹੰਝੂ ਭਰ ਕੇ ਆਖਿਆ, "ਸੰਤ ਜੀ, ਮੈਂ ਬਹੁਤ ਕੁਝ ਸਮਾਂ ਕਮਾ ਲਿਆ, ਪਰ ਧਨ, ਦੌਲਤ, ਇੱਜ਼ਤ, ਪਰ ਮੇਰੇ ਅੰਦਰ ਇੱਕ ਖਾਲੀਪਨ ਹੈ। ਮੈਂ ਰਾਤ ਨੂੰ ਸੌਂ ਨਹੀਂ ਸਕਦਾ, ਦਿਨ ਨੂੰ ਚੈਨ ਨਹੀਂ। ਮੈਨੂੰ ਦੱਸੋ, ਅਸਲ ਸੁੱਖ ਕਿੱਥੇ ਹੈ?" ਸੰਤਾਂ ਨੇ ਇੱਕ ਦੂਜੇ ਵੱਲ ਵੇਖਿਆ। ਬਾਬਾ ਕਰਮ ਸਿੰਘ ਜੀ ਨੇ ਆਖਿਆ, "ਠਾਕੁਰ ਜੀ, ਆਪਾਂ ਇੱਕ ਛੋਟੀ ਜਿਹੀ ਖੇਡ ਖੇਡਦੇ ਹਾਂ। ਤੂੰ ਸਾਨੂੰ ਆਪਣੇ ਘਰ ਦੀ ਸਭ ਤੋਂ ਕੀਮਤੀ ਚੀਜ਼ ਦਿਖਾ।" ਠਾਕੁਰ ਖੁਸ਼ ਹੋ ਗਿਆ ਤੇ ਆਪਣੇ ਖ਼ਜ਼ਾਨੇ ਵਿੱਚ ਲੈ ਗਿਆ। ਉੱਥੇ ਸੋਨੇ ਦੇ ਗਹਿਣੇ, ਹੀਰੇ-ਮੋਤੀ, ਚਾਂਦੀ ਦੇ ਬਰਤਨ। ਠਾਕੁਰ ਨੇ ਇੱਕ ਵੱਡਾ ਨੀਲਾ ਹੀਰਾ ਕੱਢ ਕੇ ਆਖਿਆ, "ਸੰਤ ਜੀ, ਇਹ ਸਭ ਤੋਂ ਕੀਮਤੀ ਹੈ। ਇਸ ਦੀ ਕੀਮਤ ਕਈ ਲੱਖ ਰੁਪਏ ਹੈ।
ਬਾਬਾ ਗੁਰਦਿੱਤਾ ਜੀ ਨੇ ਹੀਰਾ ਵੇਖਿਆ ਤੇ ਆਖਿਆ, "ਚੰਗਾ, ਹੁਣ ਇਸ ਨੂੰ ਆਪਾਂ ਬਾਹਰ ਲੈ ਕੇ ਚੱਲਦੇ ਹਾਂ।" ਉਹ ਮਹਿਲ ਦੇ ਬਾਗ਼ ਵਿੱਚ ਆਏ। ਉੱਥੇ ਇੱਕ ਗਰੀਬ ਬਜ਼ੁਰਗ ਮਾਤਾ ਆਪਣੇ ਪੋਤਰੇ ਨੂੰ ਖਾਣਾ ਖਵਾ ਰਹੀ ਸੀ। ਉਸ ਕੋਲ ਸਿਰਫ਼ ਇੱਕ ਰੋਟੀ, ਇੱਕ ਪਾਟੀ ਚਾਦਰ ਤੇ ਇੱਕ ਮਿੱਟੀ ਦਾ ਘੜਾ ਸੀ। ਬਾਬਾ ਨਿਰੰਜਣ ਦਾਸ ਜੀ ਨੇ ਠਾਕਰ ਨੂੰ ਆਖਿਆ, "ਇਸ ਹੀਰੇ ਨੂੰ ਇਸ ਬਜ਼ੁਰਗ ਮਾਤਾ ਨੂੰ ਦੇ ਦੇ।" ਠਾਕਰ ਹੱਕਾ-ਬੱਕਾ ਰਹਿ ਗਿਆ। ਉਸ ਨੇ ਆਖਿਆ, "ਸੰਤ ਜੀ, ਇਹ ਤਾਂ ਮੇਰਾ ਸਭ ਤੋਂ ਪਿਆਰਾ ਹੀਰਾ ਹੈ। ਇਸ ਨੂੰ ਗਰੀਬ ਨੂੰ ਦੇਣਾ ਮੇਰੇ ਲਈ ਮੁਸ਼ਕਲ ਹੈ।" ਸੰਤਾਂ ਨੇ ਮੁਸਕਰਾ ਕੇ ਕਿਹਾ, "ਠਾਕਰ ਜੀ, ਜਦੋਂ ਤੱਕ ਤੂੰ ਇਸ ਹੀਰੇ ਨੂੰ ਆਪਣਾ ਸਮਝਦਾ ਰਹਿੰਦਾ ਹੈਂ, ਤੈਨੂੰ ਸੁੱਖ ਨਹੀਂ ਮਿਲੇਗਾ। ਅਸਲ ਸੁੱਖ ਤਾਂ ਦੇਣ ਵਿੱਚ ਹੈ, ਲੈਣ ਵਿੱਚ ਨਹੀਂ। ਜਿਸ ਦਿਨ ਤੂੰ ਆਪਣਾ ਸਭ ਤੋਂ ਪਿਆਰਾ ਸਮਾਨ ਬਿਨਾਂ ਸੋਚੇ-ਸਮਝੇ ਲੋੜਵੰਦ ਨੂੰ ਦੇ ਦੇਵੇਂਗਾ, ਉਸ ਦਿਨ ਤੋਂ ਤੇਰੇ ਮਨ ਵਿੱਚ ਸ਼ਾਂਤੀ ਆ ਜਾਵੇਗੀ।" ਠਾਕਰ ਸੋਚ ਵਿੱਚ ਪੈ ਗਿਆ। ਉਸ ਨੇ ਬਜ਼ੁਰਗ ਮਾਤਾ ਵੱਲ ਵੇਖਿਆ। ਮਾਤਾ ਦੀਆਂ ਅੱਖਾਂ ਵਿੱਚ ਬਹੁਤ ਦੁੱਖ ਸੀ। ਉਸ ਦਾ ਪੋਤਰਾ ਬਿਮਾਰ ਸੀ ਤੇ ਉਸ ਕੋਲ ਦਵਾਈ ਦੇ ਪੈਸੇ ਨਹੀਂ ਸਨ। ਠਾਕਰ ਨੇ ਡੂੰਘਾ ਸਾਹ ਲਿਆ ਤੇ ਹੀਰਾ ਬਜ਼ੁਰਗ ਮਾਤਾ ਦੇ ਹੱਥ ਵਿੱਚ ਰੱਖ ਦਿੱਤਾ। ਮਾਤਾ ਨੇ ਹੈਰਾਨੀ ਨਾਲ ਵੇਖਿਆ ਤੇ ਰੋਣ ਲੱਗ ਪਈ। ਉਸ ਨੇ ਠਾਕਰ ਦੇ ਪੈਰ ਫੜ ਲਏ ਤੇ ਆਖਿਆ, "ਪੁੱਤਰ, ਤੂੰ ਮੇਰੇ ਲਈ ਭਗਵਾਨ ਬਣ ਗਿਆ।" ਉਸ ਰਾਤ ਠਾਕਰ ਨੂੰ ਪਹਿਲੀ ਵਾਰ ਚੰਗੀ ਨੀਂਦ ਆਈ। ਸਵੇਰੇ ਉੱਠਿਆ ਤਾਂ ਉਸ ਦੇ ਮਨ ਵਿੱਚ ਇੱਕ ਅਜੀਬ ਸ਼ਾਂਤੀ ਸੀ। ਉਹ ਸੰਤਾਂ ਕੋਲ ਗਿਆ ਤੇ ਆਖਿਆ, "ਸੰਤ ਜੀ, ਮੈਂ ਸਮਝ ਗਿਆ। ਅਸਲ ਧਨ ਤਾਂ ਮਨ ਦੀ ਸ਼ਾਂਤੀ ਹੈ, ਜੋ ਸਿਰਫ਼ ਦੇਣ ਨਾਲ ਮਿਲਦੀ ਹੈ।" ਸੰਤਾਂ ਨੇ ਮੁਸਕਰਾ ਕੇ ਆਖਿਆ, "ਠਾਕਰ ਜੀ, ਹੁਣ ਤੂੰ ਅਸਲ ਅਮੀਰ ਬਣ ਗਿਆ। ਜਿਸ ਦਿਨ ਤੂੰ ਆਪਣਾ ਸਭ ਕੁਝ ਲੋੜਵੰਦਾਂ ਨੂੰ ਦੇਵੇਂਗਾ, ਉਸ ਦਿਨ ਤੇਰੇ ਮਨ ਵਿੱਚ ਪਰਮਾਤਮਾ ਦਾ ਨੂਰ ਚਮਕੇਗਾ।" ਠਾਕਰ ਨੇ ਉਸ ਦਿਨ ਤੋਂ ਬਾਅਦ ਆਪਣਾ ਜ਼ਿਆਦਾਤਰ ਧਨ ਗਰੀਬਾਂ, ਅਨਾਥਾਂ ਤੇ ਬਿਮਾਰਾਂ 'ਤੇ ਲਗਾ ਦਿੱਤਾ। ਉਸ ਦਾ ਮਹਿਲ ਹਸਪਤਾਲ ਬਣ ਗਿਆ। ਖੇਤਾਂ ਵਿੱਚੋਂ ਪੈਦਾ ਹੋਇਆ ਅਨਾਜ ਗਰੀਬਾਂ ਨੂੰ ਵੰਡਿਆ ਜਾਣ ਲੱਗਾ ਤੇ ਠਾਕਰ ਦਾ ਮਨ ਹੋਰ ਹਰ ਰੋਜ਼ ਸ਼ਾਂਤ ਤੇ ਖੁਸ਼ ਰਹਿਣ ਲੱਗ ਪਿਆ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਜ਼ਰੂਰ ਕਰਿਓ ਜੀ।